ਦੋ ਹਜ਼ਾਰ ਪੱਚੀ ਦੀ ਆਮਦ ਨੂੰ ਲੈ ਕੇ ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਗੁਰਦੁਆਰਾ ਸੰਤੋਖਸਰ ਟਾਹਲੀ ਸਾਹਿਬ ਵਿਖੇ ਇਕੱਤੀ ਦਸੰਬਰ ਰਾਤ ਨੂੰ ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਦੇ ਸਰਪ੍ਰਸਤ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਵਿੱਚ ਗੁਰਮਤਿ ਸਮਾਗਮ ਕਰਵਾਇਆ ਗਿਆ ਅਤੇ ਇਸ ਮੌਕੇ ਵਿਸ਼ਵ ਦੀ ਸੁਖ ਸ਼ਾਂਤੀ ਦੀ ਅਰਦਾਸ ਕੀਤੀ ਗਈ। ਨਾਲ ਹੀ ਸੰਦੇਸ਼ ਦਿੱਤਾ ਗਿਆ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ ਅਤੇ ਉਹਨਾਂ ਨੇ ਆਖਿਆ ਕਿ ਦੋ ਹਜ਼ਾਰ ਪੱਚੀ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ।
ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਦਾ ਛੋਟਾ ਜਿਹਾ ਨਿਮਾਣਾ ਜੱਥਾ, ਜੋ ਕਿ ਸੰਤੋਖਸਰ ਸਾਹਿਬ ਵਿਖੇ ਨਵਾਂ ਸਾਲ ਦਾ ਆਰੰਭਤਾ ਵਾਸਤੇ ਗੁਰੂ ਮਹਾਰਾਜ ਦੇ ਨਾਮ ਦੇ ਨਾਲ ਜੁੜਨ ਵਾਸਤੇ ਇੱਥੇ ਇਕੱਤਰ ਹੋਇਆ ਹੈ। ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿੰਦਾ ਹੋਇਆ ਨਾਮ ਦੇ ਨਾਲ, ਦੋ ਹਜ਼ਾਰ ਪੱਚੀ ਨੂੰ ਜੀ ਆਇਆਂ ਕਹਿੰਦਾ ਹੋਇਆ ਇਸ ਨਾਮ ਦੇ ਨਾਲ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਅ ਹੋਏ ਹੋ। ਦੋ ਹਜ਼ਾਰ ਪੰਜੀ ਦਾ ਇਸ ਤਰ੍ਹਾਂ ਦਾ ਆਰੰਭਤਾ ਦਾ ਸਾਲ ਚੜ੍ਹੇ, ਪਾਤਸ਼ਾਹ ਸਾਰੇ ਜਗਤ ਦੇ ਵਿੱਚ ਖੁਸ਼ੀਆਂ ਤੇ ਖੇੜੇ ਬਖਸ਼ਣ। ਪਰਮਾਤਮਾ ਇਹੋ ਜਿਹਿਆਂ ਦੇ ਮੇਲ ਮਿਲਾਪ ਕਰਵਾਵੇ ਕਿ ਜਿਨ੍ਹਾਂ ਦੇ ਦਰਸ਼ਨ ਕਰਦਿਆਂ ਹੀ ਸਾਨੂੰ ਨਾਮ ਦੀ ਦਾਤ ਝੋਲੀ ਵਿੱਚ ਪੈ ਜਾਵੇ, ਸਾਰਿਆਂ ਨੂੰ ਆਨੰਦ ਮੰਗਲ ਹੋਵੇ। ਐਸੀ ਮਿਹਰ ਕਰਨਾ ਪਾਤਸ਼ਾਹ, ਆਪਣੇ ਨਾਮ ਤੋਂ ਨਾ ਵਿਸਾਰੀਂ, ਕਲਯੁਗ ਦੇ ਸੜਦੇ ਬਲਦੇ ਸੰਸਾਰ ਤੋਂ ਰੱਖ ਲਵੀਂ। ਦੋ ਹਜ਼ਾਰ ਪੰਜੀ ਵਿੱਚ ਘਰ ਘਰ ਜਾ ਕੇ ਜੋ ਗੁਰੂ ਨਾਨਕ ਪਾਤਸ਼ਾਹ ਨੇ ਸੁਨੇਹਾ ਦਿੱਤਾ ਸੀ ਕਿ ਨਾਮ ਦੀ ਦਾਤ ਜਿਹੜੀ ਹੈ ਉਹ ਝੋਲੀ ਵਿੱਚ ਸਭ ਦੇ ਪਈ ਰਵੇ, ਅਸੀਂ ਉਹ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨਾ, ਇਹ ਇਹਨਾਂ ਦੇ ਉੱਤੇ ਚੱਲਦੇ ਰਹੀਏ।
ਗੁਰਦੁਆਰਾ ਸੰਤੋਖਸਰ ਦੇ ਸਮੂਹ ਸਟਾਫ ਵੱਲੋਂ ਤੇ ਸਮੂਹ ਸੰਗਤ ਨੂੰ ਦੋ ਹਜ਼ਾਰ ਪੱਚੀ ਦੀ ਆਮਦ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਦਸ ਤੋਂ ਬਾਰਾਂ ਵਜੇ ਤੱਕ ਸੁਰਿੰਦਰ ਸਿੰਘ ਜੀ ਅਰੋੜਾ ਵੀਰ ਜੀ ਵੱਲੋਂ ਉਹਨਾਂ ਦੇ ਜਥੇ ਸਮੇਤ ਕੀਰਤਨ ਦੀਆਂ ਹਾਜ਼ਰੀਆਂ ਲਗਵਾਈਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਮੁੱਖ ਰੱਖਦਿਆਂ ਸਮੂਹ ਸੰਗਤ ਨੇ ਹਾਜ਼ਰੀ ਭਰੀ ਹੈ। ਸਾਰਿਆਂ ਨੂੰ ਪ੍ਰਮਾਤਮਾ ਦੇ ਅੱਗੇ ਬੇਨਤੀ ਹੈ, ਸਤਿਗੁਰੂ ਜੀ ਸਾਰਿਆਂ ਦੇ ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ।
ਦੋ ਹਜ਼ਾਰ ਪੱਚੀ ਨੂੰ ਜੀ ਆਇਆਂ ਆਖਣ ਵਾਸਤੇ ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਦੇ ਨੁਮਾਇੰਦਿਆਂ ਵੱਲੋਂ ਅੱਜ ਗੁਰਦੁਆਰਾ ਸੰਤੋਖਸਰ ਟਾਹਲੀ ਸਾਹਿਬ ਵਿਖੇ ਕੀਰਤਨ ਸਮਾਗਮ ਕੀਤਾ ਗਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। Amritsar Fastway khabarnama ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।
ਫਾਸਟ।